ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆ ਜਿਹੜੀ ਵੀਹ ਫਰਵਰੀ ਹੋ ਚੁੱਕੀ ਹੈ। ਜਿਵੇਂ ਅਸੀਂ ਤੁਹਾਨੂੰ ਪਹਿਲਾਂ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ, ਤੁਸੀਂ ਨੇ ਸਾਨੂੰ ਬਹੁਤ ਵਧੀਆ ਹੁੰਗਾਰਾ ਦਿੱਤਾ। ਅਸੀਂ ਇਸੇ ਤਰ੍ਹਾਂ ਹੀ ਤੁਹਾਨੂੰ ਇੱਕ ਵਾਰ ਵੀਡੀਓ ਪਾਈ ਸੀ, ਤੁਹਾਡੇ ਯਾਦ ਹੋਊਗਾ ਵੀ ਅਮਰੂਦਾਂ ਦੇ ਬਾਗ ਵਿੱਚ ਆਲੂਆਂ ਦੀ ਖੇਤੀ ਕਿਵੇਂ ਕੀਤੀ ਜਾਂਦੀ ਹੈ, ਤੇ ਤੁਸੀਂ ਨੇ ਵਧੀਆ ਤਰੀਕੇ ਨਾਲ ਦੇਖਿਆ ਤੇ ਅੱਗੇ ਸ਼ੇਅਰ ਵੀ ਕੀਤਾ। ਤੇ ਅੱਜ ਫਰਵਰੀ ਦਾ ਮੰਨ ਕੇ ਚੱਲੋ ਵੀ ਐਂਡ ਵਾਲਾ ਟਾਈਮ ਹੈਗਾ। ਇਹ ਜਿਹੜਾ ਸਾਡਾ ਅਮਰੂਦ ਦਾ ਬਾਗ ਹੈਗਾ, ਇਹ ਲਗਭਗ ਢਾਈ ਤੋਂ ਤਿੰਨ ਸਾਲਾਂ ਦਾ, ਢਾਈ ਤੋਂ ਤਿੰਨ ਸਾਲਾਂ ਦਾ। ਇਹਦੇ ਵਿੱਚ ਅਸੀਂ ਆਲੂ ਬੀਜਿਆ ਸੀਗਾ। ਦੇਖੋ, ਆਲੂ ਪੱਟ ਲਿਆ ਤੇ ਜ਼ਮੀਨ ਵਾਹਤੀ। ਆਲੂ ਪੱਟਣ ਦੇ ਨਾਲ ਹੀ ਵਾਹੀ ਗਈ ਹੈ, ਚੰਗੀ ਤਰ੍ਹਾਂ ਵਾਹੀ ਹੋਈ ਨਹੀਂ। ਇਸ ਤੋਂ ਬਾਅਦ ਅਸੀਂ ਕੀ ਲਾਵਾਂਗੇ, ਇਹਦੇ ਬਾਰੇ ਵੀ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਜਿਵੇਂ ਹੁਣ ਕਈ ਵੀਰਾਂ ਦੇ ਫੋਨ ਆਉਣਗੇ ਵੀ ਬੂਟੇ ਤੋਂ ਬੂਟੇ ਦਾ ਕਿੰਨਾ ਫਾਸਲਾ। ਬੂਟੇ ਤੋਂ ਬੂਟੇ ਦਾ ਫਾਸਲਾ ਅੱਠ ਫੁੱਟ ਹੈਗਾ ਤੇ ਲਾਈਨ ਤੋਂ ਲਾਈਨ ਦਾ ਫਾਸਲਾ ਜਿਹੜਾ ਉਹ ਚੌਦਾਂ ਫੁੱਟ ਹੈਗਾ। ਦੇਖੋ, ਅੱਠ ਬਾਈ ਚੌਦਾਂ ਤੇ ਕਹਿ ਸਕਦੇ ਆ ਇਹਨਾਂ ਨੂੰ। ਕਾਟਿੰਗ ਦੀ ਗੱਲ ਕਰਦੇ ਆ ਅੱਜ ਅਸੀਂ ਤੁਹਾਨੂੰ। ਕਾਟਿੰਗ ਕਿਵੇਂ ਕਰਨੀ ਹੈ, ਕੀ ਕਰੀਏ, ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ, ਕਾਟਿੰਗ ਦੇ ਕੀ ਫਾਇਦੇ ਨੇ, ਕੀ ਨੁਕਸਾਨ ਨੇ, ਅਸੀਂ ਅੱਜ ਤੁਹਾਨੂੰ ਪੂਰੀ ਜਾਣਕਾਰੀ ਕਾਟਿੰਗ ਦੇ ਬਾਰੇ ਦੇਵਾਂਗੇ ਅਤੇ ਕਾਟਿੰਗ ਕਰਕੇ ਦਿਖਾਵਾਂਗੇ ਵੀ ਕਿਵੇਂ ਕਰਨੀ ਚਾਹੀਦੀ ਹੈ। ਤੁਸੀਂ ਚੰਗੀ ਤਰ੍ਹਾਂ ਪੂਰੀ ਵੀਡੀਓ ਦੇਖਿਓ, ਤੁਸੀਂ ਸਮਝ ਆਓਗੇ ਵੀ ਕਿਵੇਂ ਅਮਰੂਦਾਂ ਦੇ ਬਾਗ ਦੀ ਕਾਟਿੰਗ ਕਰਨੀ ਹੈ, ਕਿਵੇਂ ਇਸ ਤੋਂ ਝਾੜ ਵਧੀਆ ਲੈਣਾ, ਕਿਵੇਂ ਮਤਲਬ ਇਹਦੇ ਵਿੱਚ ਜਿਵੇਂ ਕਾਟਿੰਗ ਕੀਤੀ ਹੈ, ਤੁਸੀਂ ਦੇਖੋ ਜਗ੍ਹਾ ਵੀ ਵਿਹਲੀ ਆ, ਆਪਾਂ ਖੇਤੀ ਕਰਾਂਗੇ ਤਾਂ ਉਹ ਵੀ ਪੂਰੀ ਹੋਊਗੀ। ਇਹ ਕਾਟਿੰਗ ਦੋ ਲਾਈਨਾਂ ਦੀ ਲਗਭਗ ਕਰੀ ਹੋਈ ਆ, ਬਾਕੀ ਮੈਂ ਤੁਹਾਨੂੰ ਇੱਕ ਲਾਈਨ ਦਿਖਾ ਰਿਹਾ, ਇਹਦੀ ਕਾਟਿੰਗ ਕਰੀ ਨਹੀਂ ਹੋਈ। ਆਪਣਾ ਕੀ ਹੈ, ਜਿਹੜੀ ਆਪਾਂ ਕਾਟਿੰਗ ਕਰਦੇ ਆ, ਆਪਾਂ ਪੂਰਾ ਸਾਲ ਹੀ ਕਾਟਿੰਗ ਕਰਦੇ ਰਹਿੰਦੇ ਆ। ਪੂਰਾ ਸਾਲ ਕਿਵੇਂ? ਜਿਵੇਂ ਕੋਈ ਟਾਹਣੀ ਉਰਾਂ ਪਰਾਂ ਜਾਂਦੀ ਹੈ ਤਾਂ ਕੱਟ ਹੀ ਦਿੰਦੇ ਆ। ਉਹ ਇਸ ਦਾ ਮੇਨ ਜਿਹੜਾ ਟਾਈਮ ਦੱਸਿਆ ਜਾਂਦਾ ਕਾਟਿੰਗ ਦਾ, ਉਹ ਜਨਵਰੀ ਦੇ ਐਂਡ ਤੋਂ ਫਰਵਰੀ, ਉਸ ਤੋਂ ਬਾਅਦ ਮਈ ਦੇ ਵਿੱਚ। ਜੇਕਰ ਆਪਾਂ ਗਰਮੀ ਦੀ ਫਸਲ ਲੈਣੀ ਹੈ ਤਾਂ ਫਰਵਰੀ ਦੇ ਵਿੱਚ, ਜਨਵਰੀ ਦੇ ਵਿੱਚ, ਜਨਵਰੀ ਦੇ ਐਂਡ ਦੇ ਵਿੱਚ ਕਾਟਿੰਗ ਕਰਕੇ ਆਪਾਂ ਗਰਮੀ ਵਾਲੀ ਫਸਲ ਲੈ ਸਕਦੇ ਹਾਂ। ਜੇਕਰ ਆਪਾਂ ਗਰਮੀ ਵਾਲੀ ਫਸਲ ਨਹੀਂ ਲੈਣੀ ਤਾਂ ਸਿਫਾਰਸ਼ ਹੈਗੀ ਜਿਹੜੀ ਮਈ ਦੇ ਵਿੱਚ ਕਾਟਿੰਗ ਕਰਨ ਦੀ ਹੈ। ਹੁਣ ਆਪਾਂ ਕਾਟਿੰਗ ਕਿਵੇਂ ਕਰਦੇ ਆ? ਆਪਾਂ ਕਾਟਿੰਗ ਇਹ ਤਰੀਕੇ ਨਾਲ ਕਰਦੇ ਆ ਵੀ ਨਾਲੇ ਤਾਂ ਮਈ ਦੇ ਵਿੱਚ ਫਲ ਆ ਜੇ, ਗਰਮੀ ਵਾਲਾ ਫਲ ਆ ਜੇ, ਨਾਲੇ ਆ ਜੇ ਸਰਦੀਆਂ ਵਾਲਾ। ਉਹ ਕਿਵੇਂ ਆਊਗਾ, ਅਸੀਂ ਤੁਹਾਨੂੰ ਉਹਦੇ ਬਾਰੇ ਪੂਰਾ ਦੱਸਦੇ ਆ। ਦੇਖੋ ਜੀ, ਜਿਹੜੇ ਲੋਕਾਂ ਦੇ ਬਾਹਲੇ ਵੱਡੇ ਬੂਟੇ ਹੋ ਗਏ, ਉਹਨਾਂ ਨੂੰ ਪਹਿਲਾਂ ਕਾਟਿੰਗ ਬਾਰੇ ਜਾਣਕਾਰੀ ਨਹੀਂ ਤੀ, ਉਹ ਬੂਟੇ ਦੀ ਕਾਟਿੰਗ ਕਰਨਗੇ ਤਾਂ ਉਹਨਾਂ ਦੇ ਸਾਲ ਭਰ ਲਗਭਗ ਕੋਈ ਫਲ ਨਹੀਂ ਆਉਣਾ, ਘੱਟ ਫਲ ਆਊਗਾ ਬਹੁਤ। ਇਸ ਕਰਕੇ ਬੂਟੇ ਨੂੰ ਛੋਟੇ ਹੁੰਦੇ ਦੀ ਉਹ ਕਨੋਪੀ ਵਧੀਆ ਤਰੀਕੇ ਨਾਲ ਬਣਾ ਲੈਣੀ ਚਾਹੀਦੀ ਹੈ। ਦੇਖੋ ਜੀ, ਜਿਵੇਂ ਅਸੀਂ ਨੇ ਬਣਾਈ ਹੋਈ ਆ, ਦੇਖੋ ਜੀ, ਇਹਦੀਆਂ ਜੇ ਤੁਸੀਂ ਗਿਣੋ, ਦੇਖੋ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਬ੍ਰਾਂਚਾਂ ਨੇ ਜਿਹੜੀਆਂ ਬਹੁਤ ਵਧੀਆ ਨੇ, ਆਲੇ ਦਾਲੇ ਐ ਜਿਵੇਂ ਆਪਾਂ ਕਹਿ ਦਈਏ ਗੜਬੇ ਲੋਟ ਫੈਲਿਆ ਹੋਇਆ। ਇਸ ਤਰ੍ਹਾਂ ਜੇ ਕੋਈ ਬੂਟਾ ਵੱਡਾ ਹੋ ਜਾਂਦਾ ਫਿਰ ਉਸ ਦੀ ਕਾਟਿੰਗ ਕਰਨੀ ਸੰਭਵ ਹੀ ਨਹੀਂ ਹੁੰਦੀ, ਉਹ ਸਾਲ ਦੋ ਸਾਲਾਂ ਦੇ ਵਿੱਚ ਜਾ ਕੇ ਸੈੱਟ ਹੁੰਦਾ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਜਿਹੜਾ ਬੂਟੇ ਮੰਨ ਲਓ ਵੀ ਸਾਲ ਦੇ ਵਿੱਚ ਕਾਟਿੰਗ ਹੋਣੀ ਜ਼ਰੂਰੀ ਆ ਬੂਟੇ ਦੀ ਜਦੋਂ ਬੂਟਾ ਲਾਇਆ ਜਾਂਦਾ, ਤਾਂ ਕਿ ਉਹਦੀ ਕਨੋਪੀ ਵਧੀਆ ਤਰੀਕੇ ਨਾਲ ਬੰਦਾ ਬਣਾ ਲਵੇ। ਇਹ ਕਨੋਪੀ ਬਣਾਉਣ ਦਾ ਤਰੀਕਾ ਬੰਦੇ ਨੂੰ ਆਪਣੇ ਆਪ ਹੀ ਆ ਜਾਂਦਾ ਜਦੋਂ ਬੰਦਾ ਕੰਮ ਕੋਈ ਕਰਨ ਲੱਗਦਾ, ਪਹਿਲਾਂ ਕਿਸੇ ਨੂੰ ਨਹੀਂ ਆਉਂਦਾ ਹੁੰਦਾ। ਤੇ ਜੇ ਹੁਣ ਇਹ ਵੈਰਾਈਟੀ ਦੀ ਗੱਲ ਕਰੀਏ ਤਾਂ ਇਹ ਹਿਸਾਰ ਸਪੈਦਾ ਜੀ। ਇਹਦੇ ਵਿੱਚ ਫੇਰ ਵੀ ਦੁਬਾਰਾ ਅਸੀਂ ਕੋਈ ਨਾ ਕੋਈ ਫਸਲ ਲਵਾਂਗੇ, ਜਿਵੇਂ ਵਿੱਚ ਵਿੱਚ ਲੋਕ ਹਲਦੀ ਲਾ ਦਿੰਦੇ ਨੇ ਜਾਂ ਹੋਰ ਲਾ ਦਿੰਦੇ ਨੇ, ਅਸੀਂ ਇਹਦੇ ਵਿੱਚ ਖਰਬੂਜਾ ਤਰਬੂਜ ਵੀ ਲਾ ਸਕਦੇ ਆ, ਕਾਫੀ ਚੀਜ਼ਾਂ ਨੇ ਜਿਹੜੀਆਂ ਲਾ ਸਕਦੇ ਆ। ਇਹ ਤੇ ਵੀ ਅਸੀਂ ਤੁਹਾਨੂੰ ਵੀਡੀਓ ਬਣਾਵਾਂਗੇ। ਅੱਜ ਜਿਹੜੀ ਗੱਲ ਆ ਗਈ, ਅੱਜ ਗੱਲ ਚੱਲ ਰਹੀ ਆਪਣੀ ਕਾਟਿੰਗ ਦੀ। ਕਾਟਿੰਗ ਕਿਵੇਂ ਕਰੀਏ, ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇ ਰਹੇ ਹਾਂ ਵੀ ਕਾਟਿੰਗ ਕਿਵੇਂ ਕਰੀਏ। ਦੇਖੋ, ਇਹ ਸਾਡੇ ਬੂਟੇ ਕੱਟੇ ਹੋਏ ਨੇ। ਹੁਣ ਅਸੀਂ ਤੁਹਾਨੂੰ ਕਾਟਿੰਗ ਲਈ ਸਭ ਤੋਂ ਪਹਿਲਾਂ ਦੱਸ ਦਈਏ, ਕਾਟਿੰਗ ਲਈ ਇੱਕ ਕਾਟਰ ਹੁੰਦਾਗਾ ਤੇ ਇਹ ਕਾਟਰ ਮਾਰਕੀਟ ਦੇ ਵਿੱਚੋਂ ਮਿਲ ਜਾਂਦਾ। ਦੇਖੋ ਜੀ, ਇਹ ਅਸੀਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੇ, ਪਾਸੀ ਕੰਪਨੀ ਦਾ ਬਹੁਤ ਵਧੀਆ ਹੁੰਦਾ। ਇਹਦੀ ਜਿਹੜੀ ਆ ਆਹ ਸਾਈਡਾਂ ਹੁੰਦੀਆਂ ਨੇ ਦੋਨੇ, ਆਹ ਸਾਈਡ ਦੇ ਪਰਲਾ ਪਾਸਾ ਤੇ ਉਰਲਾ ਪਾਸਾ, ਇਹਨਾਂ ਦੋਨਾਂ ਨੂੰ ਚੰਗੀ ਤਰ੍ਹਾਂ ਰੇਤੀ ਲਾ ਕੇ ਤਿੱਖਾ ਕੀਤਾ ਜਾਂਦਾ। ਜਿਹੜੇ ਲੋਕਾਂ ਨੂੰ ਪਤਾ ਨਹੀਂ ਹੁੰਦਾ, ਅਸੀਂ ਇਸ ਕਰਕੇ ਦੱਸਦੇ ਆ, ਉਹ ਇਹਦੇ ਨਾਲ ਮੱਥਾ ਮਾਰੀ ਜਾਂਦੇ ਨੇ ਤੇ ਹੱਥਾਂ ਤੇ ਸਾਲੇ ਪਾ ਲੈਂਦੇ ਨੇ, ਕਾਟਿੰਗ ਕਰਨੀ ਬੜੀ ਔਖੀ ਲੱਗਦੀ ਹੈ। ਜਦੋਂ ਇਸ ਨੂੰ ਤੁਸੀਂ ਚੰਗੀ ਤਰ੍ਹਾਂ ਰੇਤੀ ਲਾ ਲਈ, ਇਹ ਤਿੱਖਾ ਹੋ ਗਿਆ, ਇਹ ਦਾੜ ਦਾੜ ਕੱਟੂਗਾ, ਕੋਈ ਦਿੱਕਤ ਨਹੀਂ ਤੁਹਾਨੂੰ, ਬੜੇ ਆਰਾਮ ਨਾਲ ਕੱਟੂਗਾ। ਤੇ ਬਾਕੀ ਤੁਸੀਂ ਆਪਣਾ ਹੱਥ ਉਂਗਲ ਬਚਾ ਕੇ ਰੱਖਣੀ ਹੈ ਕਿਉਂਕਿ ਇਹ ਤਿੱਖਾ ਬਹੁਤ ਹੁੰਦਾ। ਜਿੰਨਾ ਤਿੱਖਾ ਹੋਊਗਾ ਉਨੀ ਤੁਹਾਡਾ ਸੌਖਾ ਕੰਮ ਹੋ ਜਾਊਗਾ। ਇੱਕ ਕਾਟਰ ਹੁੰਦਾਗਾ ਵੱਡੀਆਂ ਟਾਹਣੀਆਂ ਕੱਟਣ ਵਾਸਤੇ, ਉਹ ਕਾਟਰ ਵੀ ਮਾਰਕੀਟ ਦੇ ਵਿੱਚੋਂ ਮਿਲ ਜਾਂਦਾ। ਦੇਖੋ ਜੀ, ਤੁਹਾਨੂੰ ਪਹਿਲਾਂ ਕਾਟਰ ਹੀ ਦਿਖਾ ਦਈਏ। ਇਹ ਕਾਟਰ ਆ ਉਹ। ਇਹ ਕਾਟਰ ਦੇਖੋ ਆਪਾਂ ਨੂੰ ਪਾਸੀ ਦਾ ਤਾਂ ਮਿਲਿਆ ਨਹੀਂ, ਆਪਣੇ ਲਈ ਤਾਂ ਹੋਰ ਕੰਪਨੀ ਦਾ, ਤੇ ਇਹ ਕਾਫੀ ਕੰਪਨੀਆਂ ਦੇ ਆਉਂਦੇ ਨੇ, ਜਿਹੜੀ ਦਾ ਤੁਹਾਨੂੰ ਮਿਲਦਾ ਦੇਖ ਕੇ ਤੁਸੀਂ ਲੈ ਸਕਦੇ ਹੋ, ਪਤਾ ਲੱਗ ਜੂ ਤੁਹਾਨੂੰ ਵੀ ਕਿਵੇਂ ਆ ਜੇਕਰ ਤੁਹਾਡਾ ਵੱਡਾ ਕੰਮ ਹੈ। ਬਾਕੀ ਜਿਹੜਿਆਂ ਦਾ ਵੱਡੇ ਬਾਗ ਨੇ ਉਹਨਾਂ ਨੂੰ ਤਾਂ ਪਤਾ ਹੀ ਹੁੰਦਾ ਵੀ ਕਿਹੜਾ ਕਟਰ ਲਈਏ, ਕਿਵੇਂ ਲਈਏ। ਤੇ ਕਟਰ ਤੇ ਵੀ ਚੰਗੀ ਤਰ੍ਹਾਂ ਰੇਗ ਮਾਰ ਰੇਤੀ ਰੇਤ ਜਾਂ ਰੇਤੀ ਨਾਲ ਚੰਗੀ ਤਰ੍ਹਾਂ ਇਸ ਨੂੰ ਤਿੱਖਾ ਕਰ ਲੈਣਾ ਚਾਹੀਦਾ। ਤਿੱਖਾ ਕਰਨ ਉਪਰੰਤ ਜਿਹੜਾ ਇਹ ਵੱਡਾ ਗਾ, ਇਹ ਵੱਡਾ ਤੁਸੀਂ ਮੰਨ ਕੇ ਚੱਲੋ ਜਿਵੇਂ ਛੋਟਾ ਵੀ ਇੰਨੀ ਮੋਟੀ ਟਾਹਣੀ ਕੱਟ ਦਿੰਦਾ, ਜਿਹੜਾ ਵੱਡਾ ਗਾ ਜਿਵੇਂ ਆਪਾਂ ਇੰਨੀ ਮੋਟੀ ਟਾਹਣੀ ਕੱਟਣੀ ਆ, ਇੰਨੀ ਮੋਟੀ ਕੱਟਣੀ ਆ, ਇਸ ਨੂੰ ਕੱਟਣ ਦੇ ਕੰਮ ਆਉਂਦਾ ਗਾ ਤੇ ਇਸ ਦੇ ਨਾਲ ਬੜੇ ਆਰਾਮ ਨਾਲ ਕੱਟੀ ਜਾਂਦੀ ਹੈ। ਅਸੀਂ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਕਟਿੰਗ ਕਰਨੀ ਹੈ। ਦੇਖੋ ਤੁਸੀਂ ਦਿਓ ਧਿਆਨ, ਵੀਡੀਓ ਪੂਰੀ ਦੇਖਿਓ, ਵੀਡੀਓ ਸਕਿਪ ਨਾ ਕਰਿਓ, ਵੀਡੀਓ ਪੂਰੀ ਦੇਖਿਓ, ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਅਸੀਂ ਜਮਾ ਪੰਜਾਬੀ ਦੇ ਵਿੱਚ ਐ। ਦੇਖੋ ਜੀ, ਅਸੀਂ ਕਟਿੰਗ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਹੁਣ ਆਹ ਕਟਿੰਗ ਕਰਨੀ ਹੈ, ਇਹ ਟਾਹਣੀ ਬਿਲਕੁਲ ਥੱਲੋਂ ਵੱਢ ਦੇਣੀ ਸੀ ਆਪਾਂ ਨੇ, ਕਿਉਂ ਨਹੀਂ ਵੱਢੀ? ਇਧਰ ਦਿਖਾਓ, ਇਹ ਤੇ ਅਮਰੂਦ ਲੱਗ ਰਿਹਾ, ਇਸ ਕਰਕੇ ਆਪਾਂ ਨੇ ਇਸ ਨੂੰ ਐਵੇਂ ਕਰਤਾ। ਜਦੋਂ ਆਪਾਂ ਅਮਰੂਦ ਤੋੜਾਂਗੇ ਤਾਂ ਉਦੋਂ ਕਟਿੰਗ ਕਰ ਦਾਂਗੇ ਨਾਲ ਹੀ। ਹੁਣ ਆਪਣਾ ਨੁਕਸਾਨ ਹੋਣਾ ਸੀਗਾ ਅਮਰੂਦ ਦਾ। ਦੇਖੋ ਜੀ, ਇੱਥੋਂ ਆਪਾਂ ਬਿਲਕੁਲ ਸਾਫ਼ ਕਰਤੀ ਤਾਂ ਕਿ ਵਿੱਚ ਧੁੱਪ ਪੈਂਦੀ ਰਹੇ। ਸਭ ਤੋਂ ਪਹਿਲਾਂ ਧਰਤੀ ਤੋਂ ਇੱਕ ਫੁੱਟ ਤੱਕ ਸਾਰੀਆਂ ਟਾਹਣੀਆਂ ਕੱਟ ਦੇਣੀਆਂ ਚਾਹੀਦੀਆਂ ਨੇ, ਉਦੋਂ ਬਾਅਦ ਉੱਤੇ ਜਾ ਕੇ ਆਪਣੀ ਉਹ ਬਣਾਉਣੀ ਚਾਹੀਦੀ ਹੈ। ਦੇਖੋ ਜੀ, ਇਸ ਤਰ੍ਹਾਂ ਇਹਦਾ ਕੀ ਹੁੰਦਾ, ਜਿਹੜੀ ਪੈਨਸਲ ਜਿੰਨੀ ਮੋਟੀ ਟਾਹਣੀ ਹੁੰਦੀ ਆ, ਮੇਨ ਉਸ ਦੀ ਕਟਿੰਗ ਹੁੰਦੀ ਆ। ਜਿਹੜੀ ਪੈਨਸਲ ਜਿੰਨੀ ਮੋਟੀ ਟਾਹਣੀ ਹੁੰਦੀ ਆ, ਉਹਦੇ ਉੱਤੇ ਨਵਾਂ ਫਟਾਰਾ ਆ ਕੇ ਛੇਤੀ ਅਮਰੂਦ ਲੱਗ ਆਉਂਦੇ ਨੇ। ਜੇਕਰ ਤੁਸੀਂ ਜ਼ਿਆਦਾ ਮੋਟੀ ਨੂੰ ਕਰਦੇ ਹੋ ਤਾਂ ਉਹ ਕਾਫੀ ਟਾਈਮ ਲੈ ਜਾਂਦੀ ਹੈ, ਉਹ ਤੇ ਅਮਰੂਦ ਨਹੀਂ ਆਉਂਦੇ। ਦੇਖੋ ਜਿਵੇਂ ਇਹ ਇਹ ਤੇ ਵਧੀਆ ਆਉਣਗੇ। ਕਟਿੰਗ ਵਾਲੀਆਂ ਇਹ ਟਾਹਣੀਆਂ ਨੇ। ਕਈ ਵਾਰੀ ਨਾ ਆਪਾਂ ਨੂੰ ਜ਼ਿਆਦਾ ਮੋਟੀ ਟਾਹਣੀ ਕੱਟਣੀ ਪੈਂਦੀ ਆ। ਜਿਵੇਂ ਹੁਣ ਆਪਾਂ ਵਿੱਚ ਮੋਟੀ ਵੀ ਕੱਟ ਦਾਂਗੇ, ਵਿੱਚ ਬਰੀਕ ਵੀ ਕੱਟ ਦਾਂਗੇ, ਵਿੱਚ ਛੱਡ ਵੀ ਦੇਵਾਂਗੇ। ਇਹ ਕਾਰਨਾਂ ਦੇ ਨਾਲ ਕੀ ਹੋਊਗਾ, ਆਪਣੇ ਬੂਟੇ ਦੀ ਮਤਲਬ ਦੋ ਤਿੰਨ ਤਰ੍ਹਾਂ ਦੀ ਕਟਿੰਗ ਹੋ ਜੂਗੀ। ਕੀ ਹੋ ਜੂਗੀ? ਜਿਵੇਂ ਹੁਣ ਜੇ ਆਪਾਂ ਨੇ ਆਹ ਟਾਹਣੀਆਂ ਛੱਡਤੀ, ਦੇਖੋ ਆਹ ਫਟਾਰੇ ਵਾਲੀ, ਤਾਂ ਇਹ ਹੁਣੀ ਅਮਰੂਦ ਲੈ ਲੈਣਗੇ, ਛੇਤੀ ਲੈ ਲੈਣਗੇ, ਫਲ ਚੱਕ ਲੈਣਗੇ। ਇਹ ਫਲ ਚੱਕਣ ਨੂੰ ਤਿਆਰ ਨੇ। ਜੇਕਰ ਇਹਨਾਂ ਨੂੰ ਆਪਾਂ ਕੱਟਤਾ, ਅੱਧੀਆਂ ਨੂੰ ਕੱਟ ਲਾਂਗੇ, ਅੱਧੀਆਂ ਨੂੰ ਛੱਡ ਦਾਂਗੇ, ਤਾਂ ਕਿ ਪੂਰਾ ਸਾਲ ਅਮਰੂਦ ਚੱਲਦਾ ਰਹੇ। ਇਹ ਇੱਕ ਹਿਸਾਰ ਸਫੈਦਾ ਇੱਕ ਇਹੀ ਜਿਹੀ ਵੈਰਾਈਟੀ ਹੈ ਜੀ, ਇਹ ਤੇ ਹਰ ਟਾਈਮ ਅਮਰੂਦ ਲੱਗਿਆ ਰਹਿੰਦਾ। ਹੁਣ ਵੀ ਇਹ ਤੇ ਅਮਰੂਦ ਲੱਗੇ ਹੋਏ ਨੇ ਕਾਫੀ ਤੇ ਅੱਗੇ ਵੀ ਲੱਗਣਗੇ। ਫਲ ਵੀ ਫੁੱਲ ਵੀ ਚੱਕੀ ਜਾਂਦਾ ਇਹ, ਤੁਹਾਨੂੰ ਦਿਖਾਵਾਂਗੇ ਅਸੀਂ ਸਾਰਾ। ਦੇਖੋ ਜੀ, ਇਸ ਤਰ੍ਹਾਂ ਆਪਾਂ ਨੂੰ ਇਹ ਵੀ ਹੁੰਦਾ ਨਾ ਵੀ ਆਪਾਂ ਨੂੰ ਤੋੜਨ ਵੇਲੇ ਵੀ ਦਿੱਕਤ ਨਾ ਆਵੇ। ਦੇਖੋ ਜੀ, ਇਹ ਮੈਂ ਕੱਟਤਾ, ਹੁਣ ਇਹਨੇ ਜਿਹੜੀਆਂ ਇਹਨਾਂ ਤੇ ਨਵੀਆਂ ਤੇ ਆ ਜਾਊਗਾ ਫਲ। ਦੇਖੋ ਜਿਵੇਂ ਆਹ ਟਾਹਣੀ ਆ ਥੱਲੜਲੀ, ਦੇਖੋ ਜੀ, ਇਹ ਕੱਟਤੀ।
ਜਿਹੜਾ ਵੱਡਾ ਕਟਰ ਆ ਉਹ ਤਾਂ ਜਿਹੜੇ ਲੋਕ ਕਟਿੰਗ ਕਰਦੇ ਨਹੀਂ ਹੈਗੇ, ਕਾਫੀ ਟਾਈਮ ਬਾਅਦ ਕਰਦੇ ਨੇ, ਉਹਨਾਂ ਨੂੰ ਇਹ ਜ਼ਿਆਦਾ ਲੋੜ ਪੈਂਦੀ ਹੈ, ਆਪਣੇ ਨਹੀਂ ਇੰਨੀ ਲੋੜ। ਤਾਂ ਕਿ ਕਟਿੰਗ ਕਰਨ ਦੇ ਕੀ ਫਾਇਦੇ ਹੁੰਦੇ ਨੇ? ਕਟਿੰਗ ਕਰਨ ਦਾ ਇਹ ਫਾਇਦਾ ਹੁੰਦਾ ਇੱਕ ਤਾਂ ਵੀ ਫਲ ਵੀ ਬੂਟੇ ਤੇ ਘੱਟ ਆਵੇ, ਜ਼ਿਆਦਾ ਨਾ ਆਵੇ। ਜ਼ਿਆਦਾ ਫਲ ਆਉਂਦਾ ਤਾਂ ਸਾਈਜ਼ ਵੀ ਛੋਟਾ ਰਹਿ ਜਾਂਦਾ ਤੇ ਫਰੂਟ ਦੇ ਵਿੱਚ ਮਠਿਆਸ ਵੀ ਨਹੀਂ ਹੁੰਦੀ। ਤੇ ਦੂਸਰਾ ਕਾਰਨ ਇਹ ਹੁੰਦਾ ਵੀ ਬੂਟੇ ਨੂੰ ਹਵਾ ਪੈਂਦੀ ਰਹੇ, ਤੋੜਨਾ ਵੀ ਸੌਖਾ ਰਹੇ। ਜੇਕਰ ਤੁਸੀਂ ਇਹ ਜ਼ਿਆਦਾ ਸੰਘਣਾ ਉਹ ਕਰੋਗੇ ਤਾਂ ਅਮਰੂਦ ਦਾ ਸਾਈਜ਼ ਨਹੀਂ ਬਣਨਾ ਇਸ ਤਰ੍ਹਾਂ, ਤੇ ਫਿਰ ਅਮਰੂਦ ਦਾ ਸਾਈਜ਼ ਨਹੀਂ ਬਣਨਾ। ਦੇਖੋ ਜੀ, ਇਹਦੀ ਕਟਿੰਗ ਪਹਿਲਾਂ ਕਰੀ ਹੋਈ ਆ ਦੋ ਮਹੀਨੇ, ਆਪਾਂ ਇਸ ਨੂੰ ਦੁਬਾਰੇ ਫਿਰ ਕਰ ਰਹੇ ਹਾਂ। ਆਪਾਂ ਚਾਹੁੰਦੇ ਹਾਂ ਵੀ ਆਪਣਾ ਬੂਟਾ ਜ਼ਿਆਦਾ ਵੱਡਾ ਨਾ ਹੋਵੇ, ਆਪਾਂ ਨੂੰ ਕੁਆਲਿਟੀ ਦਾ ਅਮਰੂਦ ਦੇਵੇ, ਚਾਹੇ ਘੱਟ ਹੀ ਦੇਵੇ। ਜਿਹੜਾ ਹੁਣ ਅਮਰੂਦ ਛੋਟਾ ਛੋਟਾ ਹੁੰਦਾ, ਬਿਲਕੁਲ ਮਿੱਠਾ ਨਹੀਂ ਹੁੰਦਾ, ਉਹਦੇ ਨਾਲੋਂ ਇਹ ਹੈ ਵੀ ਚਾਹੇ ਘੱਟ ਦੇ ਦੇ ਪਰ ਵਧੀਆ ਦੇਵੇ। ਜਿਵੇਂ ਕੋਈ ਕਾਣੇ ਦੀ ਜ਼ਿਆਦਾ ਦਿੱਕਤ ਆਉਂਦੀ ਆ, ਉਹ ਨਹੀਂ ਆਉਂਦੀ। ਜਦੋਂ ਹਵਾ ਪੈਂਦੀ ਰਹਿੰਦੀ, ਹਵਾ ਪੈਣੀ ਬਹੁਤ ਜ਼ਰੂਰੀ ਆ ਬਾਗ ਦੇ ਵਿੱਚ। ਹਵਾ ਪੈਣ ਦੇ ਨਾਲ ਜਿਵੇਂ ਆਪਾਂ ਇਹਦੇ ਵਿੱਚ ਸਬਜ਼ੀਆਂ ਦੀ ਖੇਤੀ ਕਰਦੇ ਆ ਤਾਂ ਉਹ ਵੀ ਵਧੀਆ ਹੁੰਦੀ ਹੈ। ਜੇਕਰ ਹੁਣ ਇਹ ਬੂਟਾ ਹੀ ਵੱਡਾ ਹੋਵੇ, ਸੌਂ ਕਰ ਲੇ, ਦੇਖੋ ਜਿਹੜੀ ਆ ਥੱਲੇ ਨੂੰ ਟਾਹਣੀ ਜਾਣੀ ਆ, ਇਹ ਟਾਹਣੀ ਨਹੀਂ ਆਪਾਂ ਨੇ ਬਿਲਕੁਲ ਵੀ ਛੱਡਣੀ। ਦੇਖੋ ਜੀ, ਦੇਖੋ ਇਹ ਤੇ ਵੀ ਲੱਗਿਆ ਹੋਇਆ ਆ, ਲੱਗੇ ਵਾਲੀ ਕੱਟੀ ਗਈ। ਦੇਖੋ ਜਿਹੜੀ ਆ ਥੱਲੇ ਕੋਈ ਫਟਾਰਾ ਲੈਂਦੀ ਆ, ਇਹ ਤਾਂ ਆਪਾਂ ਨੇ ਬਿਲਕੁਲ ਵੀ ਨਹੀਂ ਛੱਡਣੀ। ਥੱਲੋਂ ਡੇਢ ਫੁੱਟ ਤੱਕ ਤਾਂ ਆਪਾਂ ਨੇ ਸਾਫ਼ ਰੱਖਣਾ ਤਾਂ ਕਿ ਬੂਟੇ ਦੀਆਂ ਜੜ੍ਹਾਂ ਤੇ ਸਿੱਧਾ ਸੂਰਜ ਪਵੇ, ਧੁੱਪ ਪਵੇ। ਜਿਵੇਂ ਕਈ ਟਾਹਣੀਆਂ ਹੁੰਦੀਆਂ ਨੇ, ਜਦੋਂ ਆਪਾਂ ਕੋਈ ਫਲ ਤੋੜਨ ਲੱਗਦੇ ਆ ਤਾਂ ਉਹ ਟੁੱਟ ਜਾਂਦੀਆਂ ਨੇ, ਆਪਾਂ ਨੂੰ ਉਹਨਾਂ ਨੂੰ ਵੀ ਕੱਟ ਦੇਣਾ ਚਾਹੀਦਾ। ਦੇਖੋ ਜੀ, ਇਸ ਤਰ੍ਹਾਂ ਇਹ ਆਪਣੀ ਪਹਿਲਾਂ ਕਟਿੰਗ ਕਰੀ ਹੋਈ ਹੈ ਲਾਈਨ ਦੀ ਪੂਰੀ ਦੀ। ਇਹ ਕੀ ਸਿਸਟਮ ਹੁੰਦਾ ਤੁਸੀਂ ਦੇਖੋ, ਲਗਭਗ ਇਥੋਂ ਦੇਖੋ ਸਾਰੀ ਗੁਣੀਆਂ ਚ ਕਰੀ ਹੋਈ ਹੈ, ਜਿਵੇਂ ਆਪਾਂ ਕਹਿ ਦਈਏ ਬਿਲਕੁਲ ਸਿੱਧੀ, ਜਿਵੇਂ ਹੈਜ ਕੱਟਦੇ ਨੇ ਲੋਕ। ਇਹ ਕਟਿੰਗ ਦਾ ਤਰੀਕਾ ਜਿਹੜਾ ਇਹਦੇ ਨਾਲ ਨਾਲੇ ਤਾਂ ਸੋਹਣਾ ਲੱਗਦਾ, ਨਾਲੇ ਅੱਗੇ ਵਾਸਤੇ ਕਟਿੰਗ ਕਰਨੀ ਸੌਖੀ ਹੈ। ਦੇਖੋ ਜਿਵੇਂ ਇਹ ਮੋਟੀਆਂ ਟਾਹਣੀਆਂ ਨੇ, ਇਹਨਾਂ ਨੂੰ ਆਪਾਂ ਨੇ ਕੱਟ ਦੇਣਾ। ਦੇਖੋ ਜੀ, ਆਪਣੇ ਤਾਂ ਉਹ ਵੱਡੇ ਕਟਰ ਦੀ ਆਪਾਂ ਨੂੰ ਲੋੜ ਹੀ ਨਹੀਂ ਪਈ। ਵੈਸੇ ਪੈਂਦੀ ਹੈਗੀ ਜਿਵੇਂ ਕੋਈ ਕਟਿੰਗ ਨਾ ਕਰਦਾ ਹੋਵੇ। ਜੇਕਰ ਬੂਟੇ ਦੀ ਆਪਾਂ ਕਟਿੰਗ ਨਹੀਂ ਕਰਦੇ ਤਾਂ ਬੂਟੇ ਦੀ ਆਪਣੇ ਦੀ ਪੱਟੀ ਮੇਸ ਹੋ ਜਾਂਦੀ ਆ, ਫੇਰ ਬੂਟੇ ਤੋਂ ਇੰਨੇ ਫਲ ਨਹੀਂ ਆਉਂਦੇ।
ਬੂਟਾ ਲੱਕੜ ਤੇ ਜ਼ੋਰ ਦੇਣ ਲੱਗ ਜਾਂਦਾ ਫਿਰ ਲੱਕੜ ਬਣਾਉਣ ਤੇ। ਆਪਾਂ ਲੱਕੜ ਬਣਾਉਣੀ ਨਹੀਂ, ਆਪਾਂ ਨੇ ਤਾਂ ਬੂਟੇ ਤੋਂ ਫਲ ਲੈਣਾ। ਇਸ ਕਰਕੇ ਜ਼ਰੂਰੀ ਹੈ ਵੀ ਕਾਟਿੰਗ ਟਾਈਮ ਸਿਰ ਕਰਨੀ ਬਹੁਤ ਜ਼ਰੂਰੀ ਹੈ। ਜਿਹੜੀਆਂ ਟਾਹਣੀਆਂ ਥੱਲੇ ਜਾਂਦੀਆਂ ਨੇ ਤਾਂ ਹਮੇਸ਼ਾ ਕੱਟ ਦੇਣੀਆਂ ਚਾਹੀਦੀਆਂ। ਦੇਖੋ ਜੀ, ਦੇਖੋ ਜੀ, ਇਸ ਤਰ੍ਹਾਂ ਕੱਲੇ ਕੱਲੇ ਬੂਟੇ ਦੀ ਤੁਸੀਂ ਦੇਖੋ ਕਾਟਿੰਗ ਕਿਵੇਂ ਲੱਗ ਰਹੀ ਹੈ ਤੁਹਾਨੂੰ। ਦੇਖੋ ਜੀ, ਇਸ ਤਰ੍ਹਾਂ ਸਿਸਟਮ ਬਣਾਉਣਾ, ਜਿਵੇਂ ਕੋਈ ਟਾਹਣੀ ਥੱਲੇ ਨੂੰ ਜਾਂਦੀ ਹੈ, ਦੇਖੋ ਆ ਵੀ ਜਾਂਦੀ ਹੈ। ਹਮੇਸ਼ਾ ਜਦੋਂ ਆਪਾਂ ਬੂਟੇ ਹਮੇਸ਼ਾ ਜਦੋਂ ਆਪਾਂ ਮਤਲਬ ਬੂਟੇ ਦੇ ਕੋਲ ਅਮਰੂਦ ਤੋੜਨ ਵੀ ਆਉਣਾ, ਤਾਂ ਵੀ ਜੇ ਕੋਈ ਟਾਹਣੀ ਤੁਹਾਨੂੰ ਐ ਲੱਗਦੀ ਹੈ ਵੀ ਇਹਦੇ ਉੱਤੇ ਕੋਈ ਫਲ ਨਹੀਂ ਹੈਗਾ, ਉਰਾਂ ਪਰਾਂ ਜਾ ਰਹੀ ਹੈ, ਤਾਂ ਤੁਸੀਂ ਹਮੇਸ਼ਾ ਉਦੋਂ ਤੋੜ ਦੇਣੀ ਚਾਹੀਦੀ ਹੈ। ਬਾਕੀ ਜਦੋਂ ਵੀ ਤੁਹਾਨੂੰ ਲੱਗਦਾ ਤਾਂ ਕਿਸੇ ਟਾਹਣੀ ਤੇ ਫਲ ਹੈਗਾ ਨਹੀਂ, ਵੀ ਇਹ ਟਾਹਣੀ ਫਾਲਤੂ ਹੈ, ਇਹ ਗਲਤ ਜਾ ਰਹੀ ਹੈ, ਇਹ ਜ਼ਿਆਦੇ ਉੱਤੇ ਨੂੰ ਜਾ ਰਹੀ ਹੈ, ਤਾਂ ਤੁਸੀਂ ਨੇ ਉਹਦੀ ਨਾਲ ਦੀ ਨਾਲ ਕੱਟ ਦੇਣੀ ਹੈ। ਤੁਸੀਂ ਨਾਲ ਦੀ ਨਾਲ ਕੱਟ ਦੇਣੀ ਹੈ। ਤੇ ਜਿਵੇਂ ਹੁਣ ਦੇਖੋ ਆਹ, ਇਹਨਾਂ ਨਾਲ ਜੇਕਰ ਆਪਾਂ ਨਹੀਂ ਕੱਟਦੇ ਤਾਂ ਧੁੱਪ ਨਹੀਂ ਪੈਣੀ, ਪ੍ਰੋਪਰ ਧੁੱਪ ਪੈਣੀ ਚਾਹੀਦੀ ਹੈ ਬੂਟੇ ਨੂੰ। ਜ਼ਿਆਦੇ ਵੱਡੇ ਬੂਟੇ ਕਰਨ ਦਾ ਜੀ ਕੋਈ ਫਾਇਦਾ ਨਹੀਂ ਹੈਗਾ। ਇਸ ਤਰ੍ਹਾਂ ਤੁਸੀਂ ਮਤਲਬ ਕਾਟਿੰਗ ਕਰੋ ਜਦੋਂ ਤੁਹਾਨੂੰ ਐ ਲੱਗਦਾ, ਜਿਵੇਂ ਹੁਣ ਮੰਨ ਲਓ ਆਹ ਟਾਹਣੀ ਹੈ, ਇਹ ਟਾਹਣੀ ਅੱਗੇ ਆਪਣੀ ਜ਼ਮੀਨ ਦੇ ਵੱਲ ਨੂੰ ਜਾ ਰਹੀ ਹੈ, ਹੁਣ ਆਪਾਂ ਨੇ ਇੱਥੋਂ ਮੋੜਤੀ ਇਹ, ਜਦੋਂ ਅੱਗੇ ਆਪਾਂ ਨੂੰ ਦਿੱਕਤ ਦੇਊਗੀ ਤਾਂ ਉੱਥੋਂ ਵੱਡੇ ਕਾਟਰ ਨਾਲ ਕੱਟ ਦਾਂਗੇ ਜਾਂ ਆਰੀ ਦੀ ਸਹਾਇਤਾ ਨਾਲ ਵੀ ਕੱਟ ਸਕਦੇ ਆ। ਜਿਵੇਂ ਆਹ ਥੱਲੇ ਨੂੰ ਟਾਹਣੀਆਂ ਜਾ ਰਹੀਆਂ ਨੇ, ਦੇਖੋ ਜੀ, ਇਹ ਹਮੇਸ਼ਾ ਸਾਰੀਆਂ ਕੱਟ ਦੇਣੀਆਂ ਚਾਹੀਦੀਆਂ ਨੇ ਤਾਂ ਕਿ ਧਰਤੀ ਦੇ ਨਾਲ ਫਰੂਟ ਨਾ ਲੱਗੇ ਜਾ ਕੇ। ਜਿਹੜਾ ਧਰਤੀ ਦੇ ਨਾਲ ਫਰੂਟ ਲੱਗੂਗਾ ਉਹ ਖਰਾਬ ਹੋ ਜਾਊਗਾ, ਉਹ ਆਪਣੇ ਕੰਮ ਦਾ ਨਹੀਂ ਰਹਿਣਾ। ਦੇਖੋ ਜੀ, ਦੇਖੋ ਜੀ, ਫਲ ਵੀ ਲੱਗ ਰਿਹਾ। ਇਸ ਕਾਟਿੰਗ ਦਾ ਸਾਰਾ ਜੀ ਜੇ ਤੁਸੀਂ ਤੁਹਾਨੂੰ ਛੇਤੀ ਹਿਸਾਬ ਆ ਜਾਊਗਾ ਵੀ ਕੀ ਹਿਸਾਬ ਕਿਤਾਬ ਆ, ਕਿਵੇਂ ਕਰਨੀ ਚਾਹੀਦੀ ਹੈ। ਬਾਕੀ ਕਾਟਿੰਗ ਨਾ ਜਿਹੜੀ ਥੋੜੀ ਥੋੜੀ ਹਮੇਸ਼ਾ ਕਰਦੇ ਰਹਿਣਾ ਚਾਹੀਦਾ, ਤਾਂ ਬੂਟੇ ਦੀ ਕਨੋਪੀ ਵੀ ਵਧੀਆ ਬਣੀ ਰਹਿੰਦੀ ਹੈ ਤੇ ਬੂਟਾ ਫਲ ਵੀ ਵਧੀਆ ਦਿੰਦਾ। ਤੇ ਬੂਟੇ ਦੀ ਨਾ ਜਦੋਂ ਵੀ ਮਾੜੀ ਜਿਹੀ ਵੀ ਕੋਈ ਟਾਹਣੀ ਤੁਹਾਨੂੰ ਲੱਗੇ ਵੀ ਇਹ ਆਊਟ ਜਾ ਰਹੀ ਹੈ ਤਾਂ ਕੱਟ ਦਿਓ ਬਸ। ਕਾਟਰ ਦੀ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਵਿੱਚ ਵਿੱਚ ਵੀਰਾਂ ਨੂੰ ਐਵੇਂ ਲੱਗਦਾ ਵੀ ਆਪਣਾ ਬੂਟਾ ਤਾਂ ਜੀ ਉੱਤੋਂ ਕੱਟਿਆ ਗਿਆ, ਇਹ ਮੁੜ ਕੇ ਠੀਕ ਨਹੀਂ ਹੋਣਾ। ਜਿੰਨਾ ਕੱਟੋਗੇ ਉਨਾ ਹੀ ਫਟਾਰਾ ਜ਼ਿਆਦਾ ਲਊਗਾ। ਦੇਖੋ ਜੀ, ਹੁਣ ਮੈਂ ਤੁਹਾਨੂੰ ਦੂਸਰੀ ਲਾਈਨ ਦਿਖਾਉਣਾ। ਦੇਖੋ ਜੀ, ਇਹ ਆਪਣੀਆਂ ਘਰੇ ਖਾਣ ਵਾਸਤੇ ਗਾਜਰਾਂ ਨੇ, ਜਿਹੜੀਆਂ ਯੈਲੋ ਗਾਜਰਾਂ ਹੁੰਦੀਆਂ ਨੇ। ਪਹਿਲਾਂ ਤੁਹਾਨੂੰ ਵੀਡੀਓ ਵੀ ਪਾਈ ਸੀ ਇਹਨਾਂ ਤੇ ਜਦੋਂ ਬੀਜੀਆਂ ਹੁੰਦੀਆਂ। ਦੇਖੋ ਜੀ, ਇਹ ਥੋੜੇ ਦਿਨਾਂ 'ਚ ਤਿਆਰ ਹੋ ਜਾਣਗੀਆਂ। ਜਿਵੇਂ ਕੋਈ ਸਿਰੇ ਤੇ ਜਗ੍ਹਾ ਵਿਹਲੀ ਪਈ ਆ, ਉਹਦੇ 'ਚ ਆਪਾਂ ਗਾਜਰਾਂ ਲਾਤੀਆਂ।
ਇਸ ਤਰ੍ਹਾਂ ਆਪਾਂ ਇਹਨਾਂ ਦੀ ਉਹ ਕਰ ਸਕਦੇ ਹਾਂ। ਦੇਖੋ ਦੇਖੋ ਜਿਵੇਂ ਹੁਣ ਆਹ ਟਾਹਣੀ ਥੱਲੇ ਜਾਂਦੀ ਹੈ, ਇਹ ਟਾਹਣੀ ਇੱਧਰ ਆਪਣੇ ਵਿੱਚ ਅੜੂਗੀ ਜਦੋਂ ਆਪਾਂ ਤੁੜਾਈ ਕਰਾਂਗੇ। ਦੇਖੋ ਜਿਵੇਂ ਮੈਂ ਤੁਹਾਨੂੰ ਕਿਹਾ ਸੀਗਾ ਵੀ ਕਈ ਟਾਹਣੀਆਂ ਹਵਾ ਨਾਲ ਟੁੱਟ ਜਾਂਦੀਆਂ ਨੇ। ਦੇਖੋ ਆਹ ਕਿਸ ਤਰ੍ਹਾਂ ਟੁੱਟੀ ਹੋਈ ਹੈ, ਜਿਵੇਂ ਆਹ ਟਾਹਣੀ ਟੁੱਟੀ ਹੋਈ ਹੈ, ਇੱਥੋਂ ਫੰਗਸ ਪੈ ਜਾਂਦੀ ਹੈ। ਇਹਨੂੰ ਆਪਾਂ ਨੂੰ ਹਮੇਸ਼ਾ ਤਿੱਖਾ, ਇਸ ਕਰਕੇ ਜਿਹੜੀ ਮੈਂ ਰੇਤ ਰੇ ਮਤਲਬ ਰੇਤੀ ਲਾਉਣ ਵਾਲੀ ਗੱਲ ਕਹੀ, ਉਹ ਤਿੱਖਾ ਚਾਹੀਦਾ, ਕਿਉਂਕਿ ਜੇ ਤੁਸੀਂ ਐ ਐਵੇਂ ਇਸ ਦੀ ਕਟਿੰਗ ਕਰਦੇ ਹੋ ਨਾ, ਐ ਦੇਖੋ ਐਵੇਂ, ਤਾਂ ਇੱਥੋਂ ਤੁਸੀਂ ਐ ਤੋੜਦੇ ਹੋ, ਹੱਥਾਂ ਨਾਲ ਤੋੜਦੇ ਹੋ ਜਾਂ ਹੋਰ ਚੀਜ਼ ਨਾਲ, ਫਿਰ ਇੱਥੋਂ ਬਿਮਾਰੀਆਂ ਸ਼ੁਰੂ ਹੁੰਦੀਆਂ ਨੇ। ਇਸ ਕਰਕੇ ਤੁਸੀਂ ਇਹਨੂੰ ਤਿੱਖੇ ਕਟਰ ਨਾਲ ਹੀ ਤੋੜਨਾ, ਵੱਢਣਾ, ਤੋੜਨਾ ਨਹੀਂ ਹੈਗਾ, ਵੱਢਣਾ। ਦੇਖੋ ਜਿਵੇਂ ਆਹ ਟੁੱਟੀ ਹੋਈ ਆ ਇਸ ਤਰ੍ਹਾਂ। ਕਈ ਵਾਰੀ ਕੀ ਹੁੰਦਾ ਨਾ, ਜਿਵੇਂ ਕੋਈ ਪਤਲੀ ਟਾਹਣੀ ਅੱਗੇ ਜਾਂਦੀ ਆ, ਉਹ ਟਾਹਣੀ ਦੇ ਉੱਤੇ ਅਮਰੂਦ ਜ਼ਿਆਦਾ ਲੱਗ ਜਾਂਦੇ ਨੇ। ਜ਼ਿਆਦਾ ਲੱਗਣ ਦੇ ਕਾਰਨ ਫਿਰ ਉਹ ਤੇ ਵਜਨ ਹੈਵੀ ਹੋ ਜਾਂਦਾ, ਜਦੋਂ ਉਹ ਟਾਹਣੀ ਟੁੱਟ ਜਾਂਦੀ ਹੈ। ਇਸੇ ਕਰਕੇ ਫਿਰ ਥੱਲੇ ਕੋਈ ਲੋਕ ਬਾਹਲੇ ਦੇਖੇ ਨੇ ਪਹਿਲਾਂ ਲਾਇਆ ਕਰਦੇ ਸੀ, ਇਹ ਥੱਲੇ ਥੰਮੀਆਂ ਲਾਇਆ ਕਰਦੇ ਸਪੋਰਟਾਂ, ਵੀ ਬਹੁਤ ਜ਼ਿਆਦਾ ਅਮਰੂਦ ਲੱਗ ਰਹੇ ਨੇ, ਐਵੇਂ ਨਾ ਹੋਵੇ, ਵਾਹ ਨਾ ਹੋਵੇ। ਇਸੇ ਕਰਕੇ ਕਾਟਿੰਗ ਬਹੁਤ ਜ਼ਰੂਰੀ ਆ। ਕਾਟਿੰਗ ਦਾ ਕੋਈ ਟਾਈਮ ਨਹੀਂ, ਕਾਟਿੰਗ ਦਾ ਮੇਨ ਤਾਂ ਟਾਈਮ ਤੁਸੀਂ ਮੰਨ ਲਓ ਵੀ ਫਰਵਰੀ ਤੇ ਮਈ ਹੈਗਾ, ਪਰ ਕਾਟਿੰਗ ਕਦੋਂ ਵੀ ਥੋੜੀ ਥੋੜੀ ਕਰਨੀ ਚਾਹੀਦੀ ਹੈ ਬੰਦੇ ਨੂੰ। ਦੇਖੋ ਜਿਵੇਂ ਹੁਣ ਆਹ ਟਾਹਣੀ ਹੈ, ਉੱਤੋਂ ਥੱਲੇ ਨੂੰ ਜਾ ਰਹੀ ਹੈ, ਇਹ ਟਾਹਣੀ ਉਰੋਂ ਮੁੱਚੀ ਹੋਈ ਹੈ, ਇਹਦੇ 'ਚ ਕੋਈ ਜਾਨ ਨਹੀਂ, ਇਹਨੂੰ ਹਮੇਸ਼ਾ ਉਰੋਂ ਕੱਟ ਦੇਣਾ ਚਾਹੀਦਾ, ਹੋਰ ਟਾਹਣੀਆਂ ਬਥੇਰੀਆਂ ਆ ਜਾਣਗੀਆਂ। ਇਸ ਤਰ੍ਹਾਂ ਤੁਸੀਂ ਕਾਟਿੰਗ ਬਾਰੇ ਸਾਰੀ ਜਾਣਕਾਰੀ ਮੇਰੇ ਖਿਆਲ 'ਚ ਤੁਹਾਨੂੰ ਮਿਲ ਗਈ ਹੋਣੀ, ਕੋਈ ਕਮੀ ਨਹੀਂ ਰਹੀ ਹੋਣੀ। ਜੇਕਰ ਕੋਈ ਫੇਰ ਵੀ ਰਹਿ ਗਈ ਤਾਂ ਤੁਸੀਂ ਮੈਨੂੰ ਕਾਲ ਕਰਕੇ ਤੇ ਕਾਲ ਕਰਕੇ ਤੁਸੀਂ ਪੁੱਛ ਸਕਦੇ ਹੋ, ਕੋਈ ਦਿੱਕਤ ਨਹੀਂ। ਬਾਕੀ ਕੀ ਹੈ, ਕਾਟਿੰਗ ਕਰਨ ਬਾਅਦ ਵਿੱਚ ਵਿੱਚ ਵੀਰਾਂ ਦੇ ਫੋਨ ਆਉਣਗੇ ਵੀ ਦਵਾਈ ਕਿਹੜੀ ਛਿੜਕਣੀ ਚਾਹੀਦੀ ਹੈ। ਦਵਾਈ ਛਿੜਕਣੀ ਚਾਹੀਦੀ ਹੈਗਾ ਸੀ ਓ ਸੀ, ਯਾਨੀ ਕਾਪਰ ਆਕਸਾਈਡ। ਜਿਵੇਂ ਕਈ ਕੰਪਨੀਆਂ ਦਾ, ਜਿਵੇਂ ਟਾਟਾ ਦਾ ਆਉਂਦਾ, ਬਲਾਈਟੌਕਸ ਦੇ ਨਾਂ ਤੇ ਆਉਂਦਾ, ਉਸ ਨੂੰ ਕਿਸੇ ਦਵਾਈ ਦੇ ਵਿੱਚ ਮਿਕਸ ਨਹੀਂ ਕਰਨਾ ਚਾਹੀਦਾ। ਇਕੱਲੇ ਨੂੰ ਇੱਕ ਲੀਟਰ ਪਾਣੀ ਵਿੱਚ ਦੋ ਗ੍ਰਾਮ, ਜਾਣੀ ਤੁਸੀਂ ਮੰਨ ਕੇ ਚੱਲੋ ਜੇ ਤੁਹਾਡਾ ਪੰਦਰਾਂ ਲੀਟਰ ਦਾ ਪੰਪ ਹੈਗਾ ਤਾਂ ਤੀਹ ਗ੍ਰਾਮ ਕਾਪਰ ਆਕਸਾਈਡ ਦੀ ਸਪਰੇਅ ਕਾਟਿੰਗ ਤੋਂ ਬਾਅਦ ਤੁਸੀਂ ਕਰ ਸਕਦੇ ਹੋ। ਉਸ ਦੇ ਨਾਲ ਕੀ ਹੈ ਨਾ, ਕਿਸੇ ਪ੍ਰਕਾਰ ਦੀ ਕੋਈ ਫੰਗਸ ਨਹੀਂ ਆਉਂਦੀ। ਤੁਸੀਂ ਢੋਲੀ ਨਾਲ ਹੀ ਸਪਰੇਅ ਕਰ ਸਕਦੇ ਹੋ। ਬਾਹਲੇ ਲੋਕ ਨੇ ਤਾਂ ਪੇਸਟ ਬਣਾ ਕੇ, ਪੇਸਟ ਬਣਾਉਣ ਤੇ ਕਾਫੀ ਮਿਹਨਤ ਹੁੰਦੀ ਹੈ, ਤੁਸੀਂ ਢੋਲੀ ਨਾਲ ਹੀ ਕਰ ਲਓ, ਕੋਈ ਦਿੱਕਤ ਨਹੀਂ। ਢੋਲੀ ਨਾਲ ਤੁਸੀਂ ਦੋ ਗ੍ਰਾਮ ਪਰ ਲੀਟਰ ਦੇ ਹਿਸਾਬ ਨਾਲ ਪਾ ਕੇ ਕਾਪਰ ਆਕਸਾਈਡ ਸੀ ਓ ਸੀ ਸੱਠ, ਪੰਜਾਹ ਪਰਸੈਂਟ ਕਾਪਰ ਆਕਸਾਈਡ ਹੁੰਦਾ, ਸਾਰੀਆਂ ਕੰਪਨੀਆਂ ਦਾ ਹੁੰਦਾ ਹੈਗਾ, ਤੇ ਉਸ ਦੀ ਸਪਰੇਅ ਕਰ ਦਿਓ। ਇਹ ਕੀ ਹੈ, ਤੁਸੀਂ ਇਕੱਲੇ ਅਮਰੂਦ ਵਾਸਤੇ ਨਹੀਂ ਮੈਂ ਤੁਹਾਨੂੰ ਸਿਫਾਰਸ਼ ਕਰ ਰਿਹਾ, ਇਹ ਜਿਵੇਂ ਤੁਸੀਂ ਹੋਰ ਵੀ ਕਾਸੇ ਦੇ ਬੂਟੇ ਨੇ, ਜਿਹੜੀ ਚੀਜ਼ ਦੀ ਕਾਟਿੰਗ ਕਰਦੇ ਹੋ ਉੱਤੇ ਜ਼ਖਮ ਹੁੰਦਾਗਾ, ਤਾਂ ਉਸ ਦੇ ਉੱਤੇ ਤੁਸੀਂ ਕਾਪਰ ਆਕਸਾਈਡ ਦੀ ਸਪਰੇਅ ਕਰ ਸਕਦੇ ਹੋ। ਪਰ ਇੱਕ ਗੱਲ ਦਾ ਧਿਆਨ ਰੱਖਣਾ ਪੈਂਦਾ, ਜੇਕਰ ਤੁਹਾਡੀ ਫਸਲ ਨੇ ਫੁੱਲ ਚੱਕ ਰੱਖਿਆ, ਫੁੱਲਾਂ ਤੇ ਆ, ਫੇਰ ਕਾਪਰ ਦੀ ਨਾ ਕਰੋ, ਕਿਉਂਕਿ ਕਾਪਰ ਫੁੱਲ ਝਾੜ ਦਿੰਦਾ ਗਾ, ਥੋੜਾ ਤੇਜ਼ ਹੁੰਦਾ, ਖੁਸ਼ਕ ਹੁੰਦਾ। ਤੇ ਇਸੇ ਕਰਕੇ ਇੱਕ ਹੋਰ ਵੀ ਦਿੱਕਤ ਹੈ, ਕਾਪਰ ਨੂੰ ਕਦੇ ਵੀ ਕਿਸੇ ਦਵਾਈ ਦੇ ਵਿੱਚ ਮਿਕਸ ਕਰਕੇ ਨਾ ਕਰੋ। ਜਿਵੇਂ ਹੁਣ ਆਪਾਂ ਨੂੰ ਕੋਈ ਦਵਾਈ ਦੀ ਸਿਫਾਰਸ਼ ਕਰਤੀ, ਆਪਾਂ ਇਕੱਲੀ ਕੋਈ ਦਵਾਈ ਨਹੀਂ ਪਾਉਂਦੇ, ਨਾਲ ਗਰੋਥ ਵਾਲੀ ਪਾ ਲਈ, ਨਾਲ ਕੁਛ ਪਾ ਲਿਆ, ਬੜੀਆਂ ਦਵਾਈਆਂ ਆਪਾਂ ਕਈ ਕਈ ਦਵਾਈਆਂ ਪਾਉਂਦੇ ਆ, ਤੇ ਪਰ ਇਹਦੇ ਵਿੱਚ ਕਾਪਰ ਆਕਸਾਈਡ ਦੇ ਵਿੱਚ ਕਿਸੇ ਵੀ ਚੀਜ਼ ਦੀ ਨੂੰ ਮਿਕਸ ਨਾ ਕਰੋ, ਕੋਈ ਵੀ ਦਵਾਈ ਮਿਕਸ ਨਹੀਂ ਹੁੰਦੀ ਹੈਗੀ। ਜਾਂ ਫਿਰ ਜਿਵੇਂ ਹੁਣ ਨੀਲੇ ਜਿਹੜੇ ਆਰਗੈਨਿਕ ਵਾਲੇ ਨੇ, ਉਹ ਲੀਲਾ ਥੋਥਾ ਵੀ ਕਰ ਸਕਦੇ ਨੇ, ਲੀਲਾ ਥੋਥੇ ਦਾ ਪੇਸਟ ਬਣਾ ਕੇ ਲਾ ਸਕਦੇ ਨੇ, ਉਹ ਵੀ ਕਰ ਸਕਦੇ ਨੇ, ਕੋਈ ਦਿੱਕਤ ਨਹੀਂ। ਇਸ ਤਰ੍ਹਾਂ ਆਪਾਂ ਆਪਣੇ ਬਗੀਚੇ ਦੀ, ਬਾਗ ਦੀ ਮੰਨ ਲਓ ਕਾਟਿੰਗ ਕਰਕੇ ਉਹ ਤੋਂ ਚੰਗੀ ਇਨਕਮ ਲੈ ਸਕਦੇ ਹਾਂ। ਚੰਗੀ ਇਨਕਮ ਕਿਵੇਂ? ਦੇਖੋ, ਹੁਣ ਇਹਦੀ ਕਾਟਿੰਗ ਹੋ ਗਈ, ਬੂਟੇ ਦੀ ਜ਼ਿਆਦਾ ਆਸਾਨ ਨਹੀਂ ਪੈਣੀ, ਇਹਦੇ ਵਿੱਚ ਆਪਾਂ ਜੋ ਮਰਜ਼ੀ ਚੀਜ਼ ਬੀਜ ਲਈਏ ਪੂਰੀ ਵਧੀਆ ਹੋਊਗੀ। ਜਿਵੇਂ ਆਪਾਂ ਗੋਭੀ ਵਗੈਰਾ ਲਾਈਏ ਤਾਂ ਟੈਂਪਰੇਚਰ ਨੂੰ ਵੀ ਕੰਟਰੋਲ ਕਰੂਗਾ ਇਹ ਬੂਟਾ। ਆਪਾਂ ਹਮੇਸ਼ਾ ਜਿਹੜੀ ਫਸਲ ਬੀਜਣੀ ਆ ਆਪਾਂ ਨੇ, ਮੰਨ ਲਓ ਵੀ ਦੋ ਫੁੱਟ ਤੋਂ ਵੱਡੀ ਫਸਲ ਨਾ ਹੋਵੇ, ਉਹ ਆਪਣੇ ਬੂਟੇ ਲਈ ਲਾਹਾ ਲਾਹੇਵੰਦ ਆ। ਜੇਕਰ ਆਪਾਂ ਇਹਦੇ ਵਿੱਚ ਸਰੋਂ ਬੀਜ ਦਈਏ ਜਾਂ ਮੱਕੀ ਬੀਜ ਦਈਏ, ਬਾਹਲੇ ਲੋਕ ਇਹਦੇ ਵਿੱਚ ਚਰੀ ਬੀਜ ਦਿੰਦੇ ਨੇ ਤੇ ਉਹ ਫਿਰ ਬੂਟੇ ਨੂੰ ਦੱਬ ਲੈਂਦੀ ਹੈ ਥੱਲੇ, ਬੂਟਾ ਨਹੀਂ ਉੱਠਦਾ ਹੈਗਾ। ਇਸ ਲਈ ਆਪਾਂ ਨੇ ਹਮੇਸ਼ਾ ਉਹ ਚੀਜ਼ ਦੀ ਬਿਜਾਈ ਕਰਨੀ ਆ ਜਿਹੜੀ ਮਤਲਬ ਦੋ ਫੁੱਟ ਤੋਂ ਵੱਡੀ ਨਾ ਹੋਵੇ, ਛੋਟੀ ਹੋਵੇ। ਜਿਵੇਂ ਆਲੂ ਨੇ, ਆ ਸਰਦੀ ਰੁੱਤ ਦੇ ਤਾਂ ਆਲੂ ਬਹੁਤ ਵਧੀਆ ਟੌਪ ਦੇ ਹੁੰਦੇ ਨੇ ਤੇ ਨਾਲੇ ਬਾਣ ਦੀ ਜ਼ਿੰਦਗੀ ਬਣ ਜਾਂਦੀ ਹੈ, ਮਤਲਬ ਬੂਟਿਆਂ ਦੀ ਵੀ ਜ਼ਿੰਦਗੀ ਬਣ ਜਾਂਦੀ ਹੈ। ਜਿਵੇਂ ਹੁਣ ਅੱਗੇ ਨੇ, ਜੇ ਆਪਾਂ ਕੱਦੂ ਦੀਆਂ ਬੇਲਾਂ ਵਗੈਰਾ ਲਾਉਂਦੇ ਹਾਂ ਤਾਂ ਉੱਤੇ ਚੜ ਜਾਂਦੀਆਂ ਨੇ, ਉਹ ਵੀ ਕਾਫੀ ਨੁਕਸਾਨ ਕਰ ਦਿੰਦੀਆਂ ਨੇ ਬੂਟੇ ਦਾ। ਜੇਕਰ ਤੋਰੀਆਂ ਵੀ ਤੁਸੀਂ ਲਾ ਦੋਗੇ ਤਾਂ ਉਹ ਵੀ ਨੁਕਸਾਨ ਕਰਨਗੀਆਂ। ਇਸ ਦੇ ਵਿੱਚ ਆਪਾਂ ਜਾਂ ਤਾਂ ਇੱਕ ਛੋਟਾ ਬੂਟਾ ਹੁੰਦਾ ਲੋਬੀਏ ਦਾ, ਇੱਕ ਦਾ ਚੌਲਾ ਚੌਲੇ ਹੁੰਦਾ, ਚੌਲੇ ਤਾਂ ਬਹੁਤ ਵੱਡੇ ਵੱਡੇ ਹੁੰਦੇ ਨੇ, ਲੋਬੀਏ ਦੇ ਬੂਟੇ ਵੀ ਲਾ ਸਕਦੇ ਆ। ਜਾਂ ਇਸ ਦੇ ਵਿੱਚ ਆਪਾਂ ਜ਼ਿਆਦਾ ਲਾਲਚ ਨਾ ਕਰੀਏ, ਸੈਂਟਰ ਦੇ ਵਿੱਚ ਇੱਕ ਆਪਾਂ ਉਹਦੀ ਲਾ ਦਈਏ, ਮਿਰਚ ਦੀ ਮਿਰਚ ਦੀ ਇੱਕ ਲਾਈਨ ਲਾ ਦਈਏ, ਜਾਂ ਇਹਦੇ ਵਿੱਚ ਆਪਾਂ ਗਰਮੀ ਵਾਲੀ ਗੋਭੀ ਲਾ ਦਈਏ, ਗੋਭੀ ਵੀ ਬੜੀ ਵਧੀਆ ਹੋਊਗੀ, ਕੋਈ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਹੈਗੀ। ਤੇ ਜਿਵੇਂ ਭਿੰਡੀ ਭੁੰਡੀ ਵਗੈਰਾ ਵੀ ਦਿੱਕਤ ਹੀ ਆ, ਵੱਡੀ ਹੋ ਜਾਂਦੀ ਆ ਭਿੰਡੀ ਵੀ। ਇਸ ਤਰ੍ਹਾਂ ਆਪਾਂ ਕਾਫੀ ਚੀਜ਼ਾਂ ਨੇਗੀਆਂ ਜਿਹੜੀਆਂ ਤੁਸੀਂ ਆਪੇ ਸਮਝ ਲਓ ਵੀ ਨਿੱਕੀਆਂ ਨਿੱਕੀਆਂ ਨੇ, ਉਹਨਾਂ ਨੂੰ ਆਪਾਂ ਲਾ ਸਕਦੇ ਆ ਤੇ ਆਪਾਂ ਨੂੰ ਤੜਾਈ ਵੇਲੇ ਵੀ ਕੋਈ ਦਿੱਕਤ ਨਹੀਂ ਆਉਣੀ। ਜੇਕਰ ਤੁਸੀਂ ਵੱਡੀ ਚੀਜ਼ ਲਾਓਗੇ ਫਿਰ ਤੜਾਈ ਵੇਲੇ ਵੀ ਦਿੱਕਤ ਆਊਗੀ, ਕਿਉਂਕਿ ਤੁਸੀਂ ਮੈਂ ਤੁਹਾਨੂੰ ਦਿਖਾਊਂਗਾ ਪਿਛਲੇ ਸਾਲ ਦੀ ਵੀਡੀਓ ਤੋਂ ਬਹੁਤ ਜ਼ਿਆਦਾ ਫਲ ਲੱਗਿਆ ਹੋਇਆ ਸੀ। ਵਿੱਚ ਵਿੱਚ ਵੀਰਾਂ ਦੇ ਕਮੈਂਟ ਆਉਂਦੇ ਸੀਗੇ ਵੀ ਤੁਸੀਂ ਕਿਹੜੀ ਦਵਾਈ ਛਿੜਕੀ ਹੈ, ਕੀ ਕਰਿਆ। ਉਹ ਬਸ ਇਹ ਕਾਟਿੰਗ ਦੀ ਕਾਟਿੰਗ ਦੀ ਉਹ ਹੁੰਦੇ ਨੇ, ਮਤਲਬ ਜੇ ਤੁਸੀਂ ਕਾਟਿੰਗ ਕਰਦੇ ਹੋ ਤਾਂ ਤੁਹਾਡੇ ਫਲ ਬਹੁਤ ਆਉਂਦਾ ਹੈਗਾ, ਪੂਰਾ ਫਲ ਆਊਗਾ, ਤੁਸੀਂ ਦੇਖੋਗੇ। ਮੈਂ ਤੁਹਾਨੂੰ ਪੂਰੀ ਵੀਡੀਓ ਇਸ ਤੇ ਪਾਉਂਦਾ ਰਹੂੰਗਾ। ਹੁਣ ਪਹਿਲਾਂ ਵੀ ਮੈਂ ਸਾਰੀਆਂ ਵੀਡੀਓ ਪਾਈਆਂ ਨੇ, ਹੁਣ ਇਹਦੇ ਵਿੱਚ ਕੀ ਬਿਜਾਈ ਕਰੂੰਗਾ ਹਜੇ ਮੈਂ ਸੋਚਿਆ ਨਹੀਂ। ਇਹਦੇ ਵਿੱਚ ਜੇਕਰ ਤੁਸੀਂ ਹਲਦੀ ਲਾ ਦੋ ਉਹ ਵੀ ਠੀਕ ਹੈਗੀ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ। ਹਲਦੀ ਇੱਕ ਬੈੱਡ ਪਾ ਕੇ ਲਾ ਦੋ ਤੇ ਉਸ ਤੋਂ ਬਾਅਦ ਜਿਵੇਂ ਆਪਾਂ ਆਲੂਆਂ ਦਾ ਬੈੱਡ ਪਾਇਆ ਸੀ, ਇਹ ਜੇ ਤੁਸੀਂ ਜ਼ਿਆਦਾ ਪਾਉਂਗੇ ਫਿਰ ਉਹ ਹੱਥਾਂ ਨਾਲ ਬੱਟਾਂ ਬੁੱਟਾਂ ਪਾਉਂਗੇ ਤਾਂ ਤੁਹਾਨੂੰ ਹੱਥਾਂ ਨਾਲ ਪੱਟਣੀ ਪਊ। ਆਪਾਂ ਹਮੇਸ਼ਾ ਲੇਬਰ ਤੋਂ ਦੀ ਦਿੱਕਤ ਆਉਂਦੀ ਆਪਾਂ ਨੂੰ, ਇਹ ਵੀ ਲੇਬਰ ਦਾ ਨਾ ਜ਼ਿਆਦਾ ਕੰਮ ਨਾ ਲੇ ਬੰਦਿਆਂ ਦੀ ਲੋੜ ਨਾ ਪਵੇ ਜ਼ਿਆਦਾ, ਫਿਰ ਉਸ ਲਈ ਆਪਾਂ ਟਰੈਕਟਰ ਇੱਕ ਬੈੱਡ ਪਾ ਕੇ ਟਰੈਕਟਰ ਨਾਲ ਹੀ ਪੱਟ ਸਕਦੇ ਹਾਂ, ਟਰੈਕਟਰ ਨਾਲ ਹੀ ਬੈੱਡ ਪੈ ਜਾਊਗਾ। ਇਸ ਤਰ੍ਹਾਂ ਆਪਾਂ ਮਤਲਬ ਇਹਦੇ ਵਿੱਚ ਖੇਤੀ ਕਰ ਸਕਦੇ ਹਾਂ, ਨਾਲੇ ਵਧੀਆ ਖੇਤੀ ਹੁੰਦੀ ਹੈ, ਕੋਈ ਦਿੱਕਤ ਨਹੀਂ ਹੁੰਦੀ। ਜੇਕਰ ਤੁਸੀਂ ਜ਼ਿਆਦਾ ਸੰਘਣੀ ਫਸਲ ਲਾਉਂਦੇ ਹੋ, ਜ਼ਿਆਦਾ ਸੰਘਣੀ ਲਾਓ, ਸਿੱਧੀ ਵੀ ਵਧੀਆ ਝਾੜ ਦੇ ਜਾਂਦੀ ਹੈ। ਜਿਵੇਂ ਹੁਣ ਇਹਦੇ ਵਿੱਚ ਆਪਾਂ ਤਰਬੂਜ ਦੀਆਂ ਬੇਲਾਂ ਲਾਤੀਆਂ ਤਾਂ ਤਰਬੂਜ ਵੀ ਬਹੁਤ ਵਧੀਆ ਹੋਊਗਾ। ਪਰ ਆਪਾਂ ਇਹਦੇ ਵਿੱਚ ਲਾਵਾਂਗੇ ਜੇ ਤਾਂ ਇੱਕ ਬੈੱਡ ਹੀ ਲਾਵਾਂਗੇ, ਵਿਚਾਲੇ ਇੱਕ ਬੈੱਡ ਪਾ ਕੇ ਉਸ ਤੇ ਹੀ ਲਾਵਾਂਗੇ। ਜਾਂ ਖਰਬੂਜਾ ਵੀ ਲਾ ਸਕਦੇ ਹਾਂ, ਬੋਬੀ ਖਰਬੂਜਾ, ਜੰਨਤ ਤਰਬੂਜ ਜਾਂ ਕੋਈ ਹੋਰ ਕਿਸੇ ਕੰਪਨੀ ਦਾ ਬਥੇਰੀਆਂ ਦੇ ਆਉਂਦੇ ਨੇ, ਆਪਾਂ ਲਾ ਸਕਦੇ ਹਾਂ। ਇਸ ਤਰ੍ਹਾਂ ਜਿਵੇਂ ਹੁਣ ਇਦੋਂ ਪਹਿਲਾਂ ਬੰਦੇ ਐਵੇਂ ਵੀ ਕਰਦੇ ਨੇ ਬਾਹਲੇ, ਆਲੂ ਲਾ ਲਏ, ਆਲੂਆਂ ਤੋਂ ਬਾਅਦ ਇਹਦੇ ਵਿੱਚ ਬੈੱਡ ਪਾ ਕੇ ਪਿਆਜ਼ ਲਾ ਲਓ, ਪਿਆਜ਼ ਵੀ ਵਧੀਆ। ਇਦੋਂ ਪਹਿਲਾਂ ਇਹਦੇ ਵਿੱਚ ਆਪਾਂ ਲਸਣ ਵੀ ਲਾ ਸਕਦੇ ਸੀ, ਗੋਭੀ ਵੀ ਲਾ ਸਕਦੇ ਸੀ, ਕਾਫੀ ਚੀਜ਼ਾਂ ਨੇ। ਇਹ ਚੀਜ਼ਾਂ ਤੇ ਮੈਂ ਤੁਹਾਨੂੰ ਅੱਗੇ ਵੀਡੀਓ ਬਣਾ ਕੇ ਪਾਉਂਗਾ ਤੇ ਮੈਨੂੰ ਉਮੀਦ ਆ ਵੀ ਤੁਹਾਨੂੰ ਪੂਰੀ ਸਮਝ ਆ ਗਈ ਹੋਣੀ। ਜੇਕਰ ਤੁਹਾਨੂੰ ਵਧੀਆ ਲੱਗੀ ਆ ਤਾਂ ਤੁਸੀਂ ਮੇਰਾ ਚੈਨਲ ਨੂੰ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਦਿਓ। ਜੇ ਸਬਸਕ੍ਰਾਈਬ ਕਰਤਾ ਤਾਂ ਤੁਸੀਂ ਆਪਣੇ ਹੋਰ ਭਰਾਵਾਂ ਨੂੰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਨੂੰ ਵੀ ਜਾਣਕਾਰੀ ਮਿਲੇ। ਇਹ ਅਮਰੂਦ ਦੀ ਜਿਹੜੀ ਜਾਣਕਾਰੀ ਹੈ ਨਾ, ਇਹ ਇਕੱਲੇ ਬਾਗਬਾਨੀ ਵਾਲੇ ਬੰਦਿਆਂ ਵਾਸਤੇ ਨਹੀਂ ਹੁੰਦੀ, ਇਹ ਆਪਣੇ ਹਰ ਇੱਕ ਘਰ ਦੇ ਵਿੱਚ ਇੱਕ ਬੂਟਾ ਲਾਇਆ ਹੁੰਦਾ। ਜਿਹੜੇ ਲੋਕ ਖੇਤੀ ਨਹੀਂ ਕਰਦੇ ਉਹਨਾਂ ਦਾ ਵੀ ਬੂਟਾ ਲਾਇਆ ਹੁੰਦਾ, ਉਹਨਾਂ ਨੂੰ ਪਰ ਪਤਾ ਨਹੀਂ ਹੁੰਦਾ ਵੀ ਕਾਟਿੰਗ ਕਿਵੇਂ ਕਰੀਏ, ਉਹ ਆਪਣੇ ਬੂਟੇ ਨੂੰ ਖਰਾਬ ਕਰ ਲੈਂਦੇ ਨੇ। ਤੇ ਉਦੋਂ ਬਾਅਦ ਫਿਰ ਉਹ ਕਹਿੰਦੇ ਨੇ ਵੀ ਬੂਟਾ ਅਸੀਂ ਨੇ ਤੁਹਾਡੇ ਨਾਲ ਦੀ ਲਾਇਆ ਸੀ, ਤੁਸੀਂ ਬਾਗ ਲਾ ਰਹੇ ਸੀ, ਤੁਸੀਂ ਨੇ ਸਾਨੂੰ ਬੂਟਾ ਦਿੱਤਾ ਸੀ, ਉਹ ਬੂਟਾ ਖਰਾਬ ਹੋ ਗਿਆ। ਇਹਦੇ 'ਚ ਕਈ ਗੱਲਾਂ ਹੁੰਦੀਆਂ ਨੇ। ਇੱਕ ਤੁਹਾਨੂੰ ਜਿਹੜੀ ਮੈਂ ਗੱਲ ਦੱਸੀ ਆ ਵੀ ਗ੍ਰਾਫਟਿੰਗ ਕੀਤੇ ਹੋਏ ਬੂਟੇ ਤੋਂ ਜਿਹੜਾ ਥੱਲੇ ਫਟਾਰਾ ਆਉਂਦਾ, ਉਹ ਫਟਾਰਾ ਸਾਰਾ ਤੋੜਨਾ ਬਹੁਤ ਜ਼ਰੂਰੀ ਹੈ। ਇਹ ਮੈਂ ਤੁਹਾਨੂੰ ਅੱਗੇ ਵੀ ਵੀਡੀਓ ਬਣਾ ਕੇ ਭੇਜ ਬਣਾ ਕੇ ਪਾਉਂਗਾ ਤੁਸੀਂ, ਤਾਂ ਕਿ ਵੀ ਨਵੇਂ ਬੂਟਿਆਂ ਦੀ ਕਿਵੇਂ ਆਪਾਂ ਕੇਅਰ ਕਰੀਏ। ਇੰਨਾ ਕੁਝ ਕਹਿੰਦਾ ਹੋਇਆ ਜੇਕਰ ਕੁਝ ਗਲਤ ਬੋਲ ਗਿਆ, ਕਿਉਂਕਿ ਦੋ ਤਿੰਨ ਪਾਸੇ ਧਿਆਨ ਹੁੰਦਾ, ਆਪ ਹੀ ਵੀਡੀਓ ਬਣਾਉਣੀ ਹੁੰਦੀ ਹੈ, ਆਪ ਹੀ ਕਾਟਿੰਗ ਕਰਨੀ ਹੁੰਦੀ ਹੈ, ਤਾਂ ਤੁਸੀਂ ਮਾਫ ਕਰਨਾ। ਤੇ ਮੈਂ ਤੁਹਾਡਾ ਪਲਾਂਟ ਇਨਫੋ ਚੈਨਲ ਤੋਂ ਤੁਹਾਡਾ Onkar singh, ਧੰਨਵਾਦ ਜੀ।